ਫਸਟ ਸਟੈਪ ਨਾਲ ਇਹਦੇ ਨਾਲ ਤੁਸੀਂ ਤਬਲਾ ਵਜਾ ਸਕਦੇ ਹੋ ਵੱਧ ਤੋਂ ਵੱਧ ਜਾਂ ਸਵਾ ਪੋਟੇ ਤੱਕ। ਸੋ ਇਸ ਤੋਂ ਅੱਗੇ ਜਾਣ ਦੀ ਤੁਹਾਨੂੰ ਲੋੜ ਨਹੀਂ। ਸੋ ਤੇਰੀ ਅੱਜ ਦੀ ਗਲਤੀ ਇਹ ਹੋ ਗਈ, ਪਹਿਲੇ ਤੇ ਇੱਥੇ ਕੰਟਰੋਲ ਰੱਖਣਾ, ਇੱਥੇ ਨਹੀਂ ਭਾਰ ਪਾਉਣਾ, ਇੱਥੇ ਉੱਤੇ, ਠੀਕ ਹੈ। ਤੇ ਫਿਰ ਆਹ ਫਿੰਗਰ ਪੋਟੇ ਨਾਲ ਹਿੱਟ ਕਰਨੀ, ਠੀਕ ਹੈ, ਇੱਟ ਬਿਲਕੁਲ ਸੈਂਟਰ ਤੇ। ਤੇ ਇਹ ਮਿੱਥ ਆ ਕਿ ਤੁਸੀਂ ਬਿਲਕੁਲ ਹਲਕੀ ਜਿਹੀ ਮੂਵ ਕਰ ਸਕਦੇ ਹੋ ਇਹਨੂੰ। ਥਰਡ ਫਿੰਗਰ ਇੱਕ ਥਾਂ ਤੇ ਪੱਕੀ ਨਹੀਂ ਰੱਖਣੀ, ਇਹ ਹਲਕੀ ਮੂਵ ਹੋ ਸਕਦੀ ਹੈ। ਸੋ ਦਾ ਤਿੱਟ, ਜਦੋਂ ਤਿੱਟ ਵਜਾਣੀ ਹੈ, ਥੋੜੀ ਮੂਵ ਹੋ ਸਕਦੀ ਹੈ। ਤਿੱਟ ਹਮੇਸ਼ਾ ਵੇਟ ਨਾਲ ਵਜਾਣੀ, ਵਜਨ ਨਾਲ ਵਜਾਣੀ ਹੈ। ਵਜਾ। ਹਾਂ, ਇੱਦਾਂ ਵਜਾਣੀ ਹੈ।
ਗੁਰਦੁਆਰਾ ਸਿੱਖ ਸੈਂਟਰ
ਪ੍ਰੈਕਟਿਸ ਵੀ ਕਰਨੀ ਹੈ।
Queens ਵਿਲੇਜ ਦੇ ਵਿੱਚ ਇਸ ਵਕਤ ਮੌਜੂਦ ਹਾਂ ਜੀ। ਬੱਚਿਆਂ ਨੂੰ ਸੰਗੀਤਕ ਵਿੱਦਿਆ ਜਿਹੜੀ ਹੈ, ਗੁਰਮਤਿ ਸੰਗੀਤਕ ਵਿੱਦਿਆ ਜਿਹੜੀ ਆ, ਉਸ ਦੀਆਂ ਅੱਜ ਕਲਾਸਾਂ ਲੱਗ ਰਹੀਆਂ ਨੇ।
ਇਹ ਕਾਇਦਾ ਕਾਇਦਾ ਵਜਾ ਤਾ
ਦਿਨ ਸ਼ਨੀਵਾਰ ਆ ਤੇ
ਪਲਟਾ।
3 ਮਈ।
ਖਾਲੀ। ਦੂਜਾ ਪਲਟਾ।
ਅੱਡੋ ਅੱਡ ਤਰੀਕੇ ਨਾਲ ਬੱਚਿਆਂ ਨੂੰ
ਨੀ ਧਾ ਨੀ ਨੀ ਧਾ ਧਾ ਠੀਕ ਹੈ। ਧਾ ਧਾ ਨੀ ਧਾ ਸਾ ਸਾ ਨੀ ਧਾ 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 ਨੀ ਧਾ ਸਾ ਸਾ ਨੀ ਧਾ ਪਾ ਸਾ ਨੀ ਨੀ ਧਾ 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 ਨੀ ਧਾ ਸਾ ਸਾ ਨੀ। ਖਾਲਸਾ ਫਤਿਹ। ਧਾ ਧਾ ਨੀ ਧਾ ਸਾ ਸਾ ਨੀ ਪਾ ਸਾ ਨੀ ਧਾ ਨਾਨਕ ਤੇਰੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਂ ਕੀ ਹੈ ਤੇ ਕਿਹੜੇ ਗੁਰੂ ਘਰ ਤੋਂ ਤੁਸੀਂ ਇਸ ਵਕਤ ਸਾਡੇ ਨਾਲ ਜੁੜੇ ਹੋਏ ਹੋ ਜੀ?
ਮੈਂ ਬਲਵਿੰਦਰ ਸਿੰਘ, ਮੁੱਖ ਸੇਵਾਦਾਰ, Sikh Centre of New York Flushing and ਗੁਰੂ ਘਰ 222 ਤੋਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦਾ ਤੇ ਤੁਸੀਂ ਸਾਡੇ ਗੁਰੂ ਘਰ ਆਏ ਹੋ ਤੇ ਬਾਕੀ ਜੋ ਤੁਸੀਂ ਕੀ ਚਾਹੁੰਦੇ ਹੋ।
ਦੱਸੋ ਜੀ, ਤੁਸੀਂ ਇੱਥੇ ਜਿਹੜਾ ਸਿੱਖ ਬੱਚਿਆਂ ਦੇ ਲਈ ਖਾਸ ਜਿਹੜਾ ਹੈ, ਕੀ ਉਪਰਾਲੇ ਕਰ ਰਹੇ ਹੋ ਗੁਰੂ ਘਰ ਕੰਨੀਓ?
ਹਾਂਜੀ, ਸਾਡੇ ਗੁਰੂ ਘਰ ਦੇ ਵਿੱਚ ਵੀਕਲੀ ਪ੍ਰੋਗਰਾਮ ਤੋਂ ਇਲਾਵਾ ਜੋ ਬੱਚਿਆਂ ਦੀਆਂ ਕਲਾਸਾਂ, 2 ਦਿਨ ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਜੋ ਸਾਡੀ ਮਾਂ ਬੋਲੀ ਉਹਦੇ ਨਾਲ ਸੰਬੰਧਿਤ, ਤੇ 2 ਦਿਨ ਸਾਡੀਆਂ ਕਲਾਸਾਂ ਲੱਗਦੀਆਂ ਜੋ ਕੀਰਤਨ ਦੀ ਸੇਵਾ ਬੱਚਿਆਂ ਨੂੰ ਸਿਖਾਉਂਦੇ ਆ। ਤੇ ਇਹਦੇ ਇਲਾਵਾ ਸਾਡੇ ਗੁਰੂ ਘਰ ਦੇ ਵਿੱਚ ਗੱਤਕੇ ਦੀਆਂ ਕਲਾਸਾਂ ਵੀ ਲੱਗਦੀਆਂ ਟਾਈਮ ਟੂ ਟਾਈਮ। ਜਦੋਂ ਵੀ ਸਾਨੂੰ ਕੋਈ ਪ੍ਰੋਗਰਾਮ ਮਿਲਦਾ, ਅਸੀਂ ਬੱਚਿਆਂ ਨੂੰ ਮਤਲਬ ਇਹ ਉਪਰਾਲਾ ਸਾਡਾ ਹੈਗਾ, ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਜੋੜ ਕੇ ਉਹਨਾਂ ਨੂੰ ਮਤਲਬ ਇਹਨਾਂ ਆਪਣੀ ਮਾਂ ਬੋਲੀ ਨਾਲ, ਤਾਂ ਕਿ ਜੇ ਅਗਰ ਮਾਂ ਬੋਲੀ ਆਊਗੀ ਤਾਂ ਹੀ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਸਾਡੇ ਗੁਰਬਾਣੀ ਨੂੰ ਸਮਝ ਸਕਣਗੇ। ਇਸ।